ਵੀ ਲੋਕ ਤਾਂ ਨਾ ਦਾਜ ਲੈਂਦੇ ਆ ਤੇ ਜੇ ਕੋਈ ਰਿਸ਼ਤਾ ਕਰਾਉਂਦਾ ਹੈ, ਲੈਣ ਦੀ ਬਜਾਏ ਦਾਜ ਦੇਣਾ ਹੈਗਾ।
ਇਹ ਨਾ ਵੀ ਇਹ ਬੰਦਾ ਬੈਲ ਕਰਦਾ ਹੈ, ਜਾਂ ਇਹਦੇ 'ਚ ਕੋਈ ਕਮੀ ਹੈ, ਆਪਾਂ 100 ਰੁਪਏ ਵਾਲੇ ਸਟਾਂਪ ਤੇ ਲਿਖ ਕੇ ਦੇ ਸਕਦੇ ਹਾਂ।
ਲਓ ਵੀ ਮਿੱਤਰੋ, Ford 3600 ਬਾਈ ਗਿਫਟ ਕਰਨਾ ਫ੍ਰੀ ਦੇ ਵਿੱਚ। Ford 3600 ਆ, ਕਿਉਂ ਦਿੰਦੇ ਆ, ਕੀ ਕਰਨਾ, ਕੋਈ ਲੋਟਰੀ ਸਿਸਟਮ ਨਹੀਂ, ਕੁਝ ਨਹੀਂ। ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਸਾਰੇ ਪੰਚਾਇਤ ਮੈਂਬਰਾਂ ਨੂੰ ਪਹਿਲਾਂ ਤਾਂ ਜੀ। ਕੀ ਕਾਰਨ ਹੈ Ford 3600 ਤੁਸੀਂ ਕਿਉਂ ਦਿੰਦੇ ਹੋ?
ਇਹ ਆ ਬਾਈ ਆ।
ਨਾਮ ਕੀ ਹੈ ਬਾਈ ਦਾ?
ਬਾਈ ਦਾ ਨਾਮ ਗੋਰੀ ਸਿੰਘ ਹੈ।
ਅੱਛਾ ਜੀ, ਗੌਰੀ ਸਿੰਘ ਬਾਈ ਦਾ ਨਾਮ ਹੈ।
ਹਾਂ, ਪਥਰਾਲਾ ਪਿੰਡ ਹੈ ਇਹਦਾ।
ਅੱਛਾ ਜੀ।
ਬਠਿੰਡੇ ਜ਼ਿਲ੍ਹੇ ਦੇ ਵਿੱਚ, ਤੇ 4 ਕਿੱਲੇ ਜ਼ਮੀਨ ਹੈ ਇਹਦੇ ਕੋਲੇ, ਬਾਈ ਕੋਲੇ।
ਅੱਛਾ ਜੀ।
ਤੇ ਵਧੀਆ ਮਿਹਨਤੀ ਬੰਦਾ, ਤੜਕੇ ਪਹਿਲਾਂ ਅਖਬਾਰ ਵੰਡ ਕੇ ਆਉਂਦਾਗਾ।
ਠੀਕ ਹੈ ਜੀ।
ਤੇ ਉਦੋਂ ਬਾਅਦ ਟਰੈਕਟਰਾਂ ਦਾ ਵਪਾਰ ਵੀ ਕਰਦਾ ਇਹ, ਤਿੰਨ ਚਾਰ ਟਰੈਕਟਰ ਹੁੰਦੇ ਆ ਇਹਦੇ ਕੋਲੇ। 4 ਕਿੱਲੇ ਪੈਲੀ ਆ ਗਈ ਤੇ ਵਿਚਾਰਾ ਬਸ ਪਹਿਲਾਂ ਤਲਾਕ ਹੋ ਗਿਆ ਸੀਗਾ, ਤਲਾਕ ਹੋ ਗਿਆ ਤੇ ਹੁਣ ਇਹ ਵਿਚਾਰਾ ਰੋਟੀ ਕੰਨੋਂ ਉਹ ਆ, ਮਾਂ ਹੈਗੀ ਇਹਦੇ, ਪਿਓ ਆ, ਇੱਕ ਭਾਈ ਆ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਰਿਸ਼ਤਾ ਕਰਾ ਦੂਗਾ ਆ, ਫੋਰ ਟਰੈਕਟਰ ਦੇ ਦਾਂਗੇ ਆਪਾਂ ਉਹਨੂੰ ਵਿਚੋਲੇ ਨੂੰ।
ਤੇ ਬਾਈ ਜੀ ਖਾਣ ਪੀਣ ਦਾ ਕੋਈ?
ਜਮਾ ਵੈਸ਼ਨੂੰ ਬੰਦਾ, ਜਰਦੇ ਬੀੜੀ ਦਾ ਬੈਲ ਵੀ ਨਹੀਂ ਇਹਨੂੰ।
ਅੱਛਾ ਬਾਈ।
ਹਾਂ।
ਤਾਂ ਬਈ ਤੁਸੀਂ ਕਿੰਨੇ ਇੱਥੇ ਵੀਰ ਖੜੇ ਆ ਸਾਰੇ?
ਹਾਂ, ਸਾਰੇ ਗਵਾਂਢ।
ਪਿੰਡ ਦੇ ਮੈਂਬਰ ਹੋ ਨਾ?
ਹਾਂ।
ਪਿੰਡ ਦੇ ਵੀਰ ਹੈ। ਚਾਰ ਕੰਮ ਕਰਦਾ ਜੀ ਬਾਈ?
ਹਾਂ, ਚਾਰ ਕੰਮ ਕਰਦਾ, ਜਿਹਨੂੰ ਮਰਜ਼ੀ ਪੁੱਛ, ਅਖਬਾਰ ਵੰਡ ਕੇ ਆਉਂਦਾ ਤੜਕੇ।
ਪਹਿਲਾਂ ਅਖਬਾਰ ਵੰਡਦਾ, ਦੂਜਾ ਮਕੈਨਿਕ ਵੀ ਆ, ਤੀਜਾ ਵੀ ਟਰੈਕਟਰਾਂ ਦੇ ਵਪਾਰ ਵੀ ਆ, ਚੌਥਾ ਖੇਤੀਬਾੜੀ ਵੀ ਕਰਦਾ।
ਮਕੈਨਿਕ ਵੀ ਆ, ਵਪਾਰ ਵੀ ਕਰਦਾ, ਕਰਦਾ। ਹਾਂ, ਵਧੀਆ ਪਸ਼ੂ ਰੱਖੇ ਹੋਏ ਆ ਘਰੇ, ਵਧੀਆ ਕੰਮ ਆ ਇਹਦਾ, ਵਧੀਆ ਸੋਹਣਾ ਘਰ ਆ।
ਚਾਰ ਕੰਮ ਆ। ਅੱਛਾ ਜੀ। ਤੇ ਬਈ ਲੈਣਾ ਤਾਂ ਤੁਸੀਂ ਕੁਝ ਹੈ ਹੀ ਨਹੀਂ ਹੈ ਨਾ?
ਨਾ, ਕੁਝ ਨਹੀਂ ਲੈਣਾ ਆਪਾਂ, ਤਾਂ ਦੇ ਦਿਆਂਗੇ ਟਰੈਕਟਰ।
ਟਰੈਕਟਰ ਦੇਣਾ ਹੈ।
ਭਾਵੇਂ ਕੁੜੀ ਵਾਲਾ ਲੈ ਲੇ, ਭਾਵੇਂ ਵਿਚੋਲਾ ਲੈ ਲੇ।
ਤੇ ਲਓ ਮਿੱਤਰੋ, ਵੱਡੀ ਗੱਲ ਇਹ ਵੀ ਹੈ ਵੀ ਲੋਕ ਤਾਂ ਨਾ ਦਾਜ ਲੈਂਦੇ ਆ ਤੇ ਬਾਈ ਇੱਥੇ ਬਈ ਜੇ ਕੋਈ ਰਿਸ਼ਤਾ ਕਰਾਉਂਦਾ ਹੈ ਜਾਂ ਸਿੱਧਾ ਵੀ ਕਰਦੇ ਆ ਰਿਸ਼ਤਾ, ਤਾਂ ਮਿੱਤਰੋ ਟਰੈਕਟਰ ਦੇਣਾ ਹੈਗਾ, ਲੈਣ ਦੀ ਬਜਾਏ ਦਾਜ ਦੇਣਾ ਹੈਗਾ, ਹਨਾ ਬਈ?
ਹਾਂ ਬਾਈ, ਦੇਣਾ।
ਤੇ ਨਵੀਂ ਰੀਤ ਸਟਾਰਟ ਕਰਨੀ ਹੈ ਬਾਈ ਨੇ। ਤੇ ਉਮਰ ਕਿੰਨੀ ਹੈ ਬਾਈ ਦੀ?
ਉਮਰ ਹੈਗੀ 33 ਕੁ ਸਾਲ ਦੀ ਆ।
33 ਸਾਲ ਆ। ਠੀਕ ਹੈ ਜੀ। ਤਾਂ ਕੰਮ ਤੁਸੀਂ ਦੱਸਤਾ ਨਾ ਵੀ?
ਹਾਂ।
ਫੋਨ ਨੰਬਰ ਦੱਸ ਦਿਓ ਬਈ।
9675 52824।
94675।
52824।
ਠੀਕ ਹੈ ਜੀ। ਤੇ ਇੱਕ ਜੀ ਹੋਰ ਤੁਸੀਂ ਗੱਲ ਵੱਡੀ ਕਹਿੰਦੇ ਸੀ ਨਾ, ਸਟਾਮ ਤੇ ਵੀ ਲਿਖਵਾ ਲਓ, ਤੁਸੀਂ ਇਹ ਗੱਲ ਕਹੀ ਆ।
ਜੇ ਕੋਈ ਬੰਦਾ ਕਹੇ ਨਾ ਵੀ ਇਹ ਬੰਦਾ ਬੈਲ ਕਰਦਾ ਹੈ, ਜਾਂ ਇਹਦੇ 'ਚ ਕੋਈ ਕਮੀ ਹੈ, ਆਪਾਂ 100 ਰੁਪਏ ਵਾਲੇ ਸਟਾਂਪ ਤੇ ਲਿਖ ਕੇ ਦੇ ਸਕਦੇ ਹਾਂ।
ਅੱਛਾ ਜੀ।
ਇਸ ਬੰਦੇ ਦੀ ਜ਼ਿੰਮੇਵਾਰੀ ਆਪਾਂ ਲੈ ਸਕਦੇ ਹਾਂ ਵੀ ਇਹਨੇ ਰਾਹ 'ਚ ਕੋਈ ਜਰਦਾ ਜਾਂ ਬੀੜੀ ਜਾਂ ਸ਼ਰਾਬ ਕਿਸੇ ਚੀਜ਼ ਦਾ ਵੀ ਕੋਈ ਸੇਵਨ ਕਰਦਾ ਹੋਵੇ ਬੰਦਾ, ਇਹਨੇ 2 ਰੁਪਏ ਲੈ ਕੇ ਹੀ ਵੜਨੇ ਹੱਥ ਨੇ ਘਰੇ, ਕਮਾਈ ਵਾਲਾ ਬੰਦਾ ਹੈ।
ਕਮਾਈ ਵਾਲਾ, ਲਾਉਣੇ ਨਹੀਂ, ਕਮਾਉਣੇ ਕਮਾਉਣੇ ਆ।
ਹਾਂ, ਕੱਲਾ ਬਸ ਹਾਂ, ਕੱਲਾ ਸਵਾਣੀ ਦੀ ਕਮੀ ਹੈ, ਜੇ ਸਵਾਣੀ ਆ ਜੇ ਤਾਂ ਹੋਰ ਵਾਧੂ ਕੰਮ।
ਠੀਕ ਹੈ ਜੀ। ਬਾਕੀ ਵੱਡੀ ਗੱਲ ਇਹ ਆ ਵੀ ਵੇਖੋ ਕਿੰਨੇ ਵੱਡੇ ਬੰਦੇ ਨੇ ਓਟ ਰਹੇ ਆ, ਕਿਉਂਕਿ ਬਈ ਗੁਰਸਿੱਖ ਹੈ ਤੇ ਉੱਤੋਂ ਵੀ ਉਮਰ ਵੀ ਵੇਖੋ। ਲਈ ਦਾ ਸਕਰੀਨ ਤੇ ਬਈ ਜੀ ਗੱਲਬਾਤ ਕਰ ਸਕਦੇ ਹੋ। Ford 3600 ਕੰਡੀਸ਼ਨ ਤੁਹਾਨੂੰ ਦੱਸ ਦਿੰਨੇ ਆ, ਬਿਲਕੁਲ ਨਵੀਂ ਲੁੱਕ ਕੰਡੀਸ਼ਨ ਪਈ ਆ। ਪੋਲੋ ਕੰਪਨੀ ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ?
ਹੈਗਾ 90 95 ਪੈਸੇ ਟਾਇਰ ਆ।
90 95 ਪੈਸੇ।
ਇੰਜਨ ਗੇਅਰ ਦਾ ਜਮਾ ਸਹੀ ਆ।
ਜਮਾ ਸਹੀ ਹੈ।
ਬਾਕੀ ਇੱਕ ਹੋਰ ਆਫਰ ਵੀ ਆ, ਕਈ ਵਾਰੀ ਕੋਈ ਕਲੇਸ਼ ਝਗੜਾ ਹੋ ਜਾਂਦਾ, ਤਲਾਕ ਹੋ ਜਾਂਦਾ, ਛੱਡੀ ਹੋਵੇ, ਉਹ ਵੀ ਲੈ ਲਾਂਗੇ। ਬੱਚਾ ਬੱਚਾ ਹੋਊ ਇੱਕ, ਉਹ ਵੀ ਲੈ ਲਾਂਗੇ।
ਅੱਛਾ ਜੀ। ਅੱਛਾ ਜੀ। ਮੰਨ ਲਓ ਕਈ ਵਾਰ ਕੋਈ ਗੁੜੀਆ ਹੁੰਦੀ ਹੈ ਨਾ, ਹਾਂ, ਉਹ ਵੀ ਲੈ ਲਓਗੇ।
ਹਾਂ ਹਾਂ, ਹੁੰਦੇ ਗੁੱਡੀਆ ਹੋਵੇ, ਮੁੰਡਾ ਹੋਵੇ, ਉਹ ਵੀ ਲੈ ਲਾਂਗੇ।
ਪਰਿਵਾਰ ਵਧੀਆ ਹੋਵੇ ਉਹ ਵੀ ਲੈ ਲਾ।
ਠੀਕ ਹੈ ਜੀ, ਪਰਿਵਾਰ ਵਰਤਣ ਵਾਲਾ ਹੋਵੇ, ਮਿਲਣਸਾਰ ਹੋਵੇ। ਪਿੰਡ ਦਾ ਨਾਂ ਤੇ ਇਹ ਵੀ ਜ਼ਰੂਰ ਦੱਸ ਦਿਓ, ਸਟੇਟ।
ਇਹਦਾ ਪਿੰਡ ਪਥਰਾਲਾ ਗਾ।
ਪੰਜਾਬ ਦੇ ਵਿੱਚ, ਬਠਿੰਡੇ ਜ਼ਿਲ੍ਹੇ ਦੇ ਵਿੱਚ ਪਿੰਡ ਪਥਰਾਲਾ ਹੈ।
ਪੰਜਾਬ ਬਠਿੰਡੇ ਜ਼ਿਲ੍ਹੇ ਦੇ ਵਿੱਚ। ਪਥਰਾਲਾ, ਹਾਂਜੀ।
ਠੀਕ ਹੈ ਜੀ, ਤਾਂ ਪਿੰਡ ਦੇ ਵਿੱਚ ਹੀ ਘਰ ਰਹਿ ਜਾਂਦਾ।
ਹਾਂ, ਪਿੰਡ ਦੇ ਵਿੱਚ ਹੀ ਇਹਦਾ ਘਰ ਆ ਜੀ।
ਤੇ ਵੱਡੀ ਗੱਲ ਇਹ ਵੀ ਹੈ ਮਿੱਤਰੋ ਵੀ ਕੋਈ ਦੇਣਾ ਨਹੀਂ ਬਈ, ਲੈਣੇ ਹੀ ਲੈਣੇ ਰੁਪਈਏ ਨਾ ਵੀ, ਵਪਾਰ ਦਾ ਕੰਮ ਹੈ, ਕੋਈ ਕਰਜ਼ਾ ਨਹੀਂ ਦੇਣਾ, ਲੈਣਾ ਹੀ ਲੈਣਾ। ਹਾਂ, ਤੇ ਸਾਰੇ ਪਾਸਿਓਂ ਬਈ ਪੂਰਾ, ਬਸ ਇੱਕ ਬਈ ਕਮੀ ਹੈ ਤਾਂ ਇੱਕ ਰਿਸ਼ਤੇ ਦੀ ਆ। ਤੇ ਮਿੱਤਰੋ ਤੁਸੀਂ ਪੂਰਾ ਕਰ ਸਕਦੇ ਹੋ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਵੀਰ ਦਾ ਬਈ ਕੰਮ ਬਣ ਸਕੇ। ਧੰਨਵਾਦ ਜੀ ਸਾਰਿਆਂ ਨੂੰ ਬਈ।